ਹਾਂ ਬਾਈ, ਕਿੱਦਾਂ
ਕਿੱਦਾਂ ਰਹੀ ਤੁਹਾਡੀ Kabbadi? ਬੜੇ ਸਲਾਬੇ ਜੇ ਬੈਠੇ ਆ।
ਸਲਾਬੇ ਬਹਿਣਾ ਯਾਰ, Kabbadi ਵਿੱਚ ਕੀ ਹੋਈ ਤੈਨੂੰ ਹੱਡ ਬੀਤੀ ਸੁਣਾ ਦਿੰਦੇ। ਬਹਿ ਜਾ ਤੂੰ ਵੀ, ਬੜੇ ਦੁਖੀ ਹੋ ਕੇ ਆਏ ਆ। ਸੁਣ ਸੁਣਾ ਦਈਏ ਫੇਰ ਇਹਨੂੰ ਵੀ ਦੱਸ ਦਈਏ ਹੁਣ। ਅਸੀਂ ਗਏ ਖੇਡਣ ਜਿੱਥੇ ਹੁੰਦੇ ਮੈਚ ਸੀ, ਚੰਗਾ ਸੀ ਇਨਾਮ ਮਿਲਣਾ ਜੋ ਕੈਸ਼ ਸੀ। ਅਸੀਂ ਉੱਥੇ ਪਹੁੰਚੇ ਹੋਰ ਟੀਮਾਂ ਆ ਗਈਆਂ, ਖੇਡਾਂ ਦੇਖ ਬੱਚੇ ਮਾਰਦੇ ਸੀ ਤਾੜੀਆਂ। ਕਈ ਮੈਚ ਲੰਘੇ ਸਾਡੀ ਵਾਰੀ ਆ ਗਈ, ਮੈਨੂੰ ਲੱਗੇ ਹਾਥੀ ਦੀ ਸਵਾਰੀ ਆ ਗਈ। ਦੇਰ ਕੀ ਸੀ ਅਸੀਂ ਜਾ ਮੈਦਾਨ ਖੜ ਗਏ, ਦੂਜੀ ਟੀਮ ਦੇਖ ਸਾਨੂੰ ਸਾਹ ਚੜ ਗਏ। ਉੱਥੇ ਫਿਰ ਜੋ ਸੱਚ ਵਾਕਿਆ ਸਾਡੇ ਨਾਲ ਹੋਇਆ ਉਹ ਵੀ ਤੈਨੂੰ ਦੱਸ ਦਿੰਦੇ ਆ, ਆ ਤੇਰੇ ਸਾਹਮਣੇ ਹੀ ਆ। ਗੱਲ ਕੀ ਉਹ ਸੀ ਬੜੀ ਟੀਮ ਤੱਕੜੀ, ਲੱਗੇ ਜਿਵੇਂ ਖੜੇ ਸ਼ੇਰ ਮੂਹਰੇ ਬੱਕਰੀ। ਪਹਿਲੀ ਰੇਡ ਮੇਰੀ ਮੈਨੂੰ ਉਹਨਾਂ ਢਾਹ ਲਿਆ, ਇਕੱਠਾ ਮੈਨੂੰ ਕਰ ਮੇਰਾ ਮੋਰ ਬਣਾ ਲਿਆ। ਮੂੰਹ ਨੱਕ ਕੰਨ ਮਿੱਟੀ ਨਾਲ ਭਰਤਾ, ਪਹਿਲੀ ਰੇਡ ਵਿੱਚ ਅੱਧ ਮੋਇਆ ਕਰਤਾ। ਔਖੇ ਸੌਖੇ ਹੋ ਕੇ ਮੈਂ ਸੀ ਮਿੰਨਤ ਕਰੀ, ਤਾਂ ਕਿਤੇ ਜਾ ਕੇ ਉਹਨਾਂ ਕੀਤਾ ਸੀ ਬਰੀ। ਉੱਥੋਂ ਮੈਂ ਸੀ ਸਿੱਧਾ ਪਿੰਡ ਵੱਲ ਨੱਸਿਆ, ਪਿੰਡ ਆ ਕੇ ਕਿਸੇ ਨੂੰ ਨਾ ਹਾਲ ਦੱਸਿਆ। ਅੱਜ ਕੱਲ ਜਿਹੜਾ ਇਹ Kabbadi ਦੇ ਮੈਚਾਂ ਵਿੱਚ ਦੌਰ ਵਾਪਰ ਰਿਹਾ ਨਾ, ਜੋ ਸਾਡੇ ਨਾਲ ਹੋਇਆ ਤੈਨੂੰ ਦੱਸ ਦਿੰਦਾ। ਗੱਲ ਇਹ ਹੈ ਉਹਨਾਂ ਚੋਟੀ ਦੇ ਖਿਡਾਰੀ ਸੀ, ਨਸ਼ਿਆਂ 'ਚ ਟੋਨੇ ਉਹਨਾਂ ਦੀ ਤਿਆਰੀ ਸੀ। ਕੈਪਸੂਲ ਚਿੱਟੇ ਡੋਡੇ ਫੀਮ ਖਾਏ ਸੀ, ਕਈਆਂ ਨੇ ਤਾਂ ਘੋੜੇ ਵਾਲੇ ਟੀਕੇ ਲਾਏ ਸੀ। ਕਾਹਦੀ ਇਹ ਖੇਡ ਜਿਹ 'ਚ ਨਸ਼ਾ ਚੱਲਦਾ, ਅੱਜ ਆ ਸਰੂਰ ਪਤਾ ਕਰੋ ਕੱਲ ਦਾ। ਹੱਥ ਜੋੜ ਕਰੇ ਅਰਦਾਸ ਬਾਜਵਾ, ਨਸ਼ਿਆਂ ਤੋਂ ਸਾਨੂੰ ਤੂੰ ਬਚਾ ਲੈ ਮਾਲਕਾ, ਨਸ਼ਿਆਂ ਤੋਂ ਦੇਸ਼ ਨੂੰ ਬਚਾ ਲੈ ਮਾਲਕਾ, ਨਸ਼ਿਆਂ ਤੋਂ ਭੋਲੂ ਨੂੰ ਬਚਾ ਲੈ ਮਾਲਕਾ।